ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ ਫਰੈਂਡ, ਅੱਜ ਮੌਸਮ ਆਪਣੇ ਹੋਇਆ ਪਿਆ ਔਸਮ, ਬਹੁਤ ਸੋਹਣਾ ਮੌਸਮ ਹੋਇਆ ਪਿਆ। ਅੱਜ ਆਪਣੇ ਪੈ ਰਿਹਾ ਸੀਗਾ ਸਵੇਰੇ 4 ਵਜੇ ਦਾ ਮੀਂਹ ਤੇ ਇਸ ਟਾਈਮ ਹੋ ਗਿਆ ਸੀਗਾ 6:45 ਵਜੇ ਦਾ ਟਾਈਮ ਸੀਗਾ ਤੇ ਹਲੇ ਵੀ ਮੀਂਹ ਹਟਿਆ ਨਹੀਂ ਹੈਗਾ, ਯਾਨੀ ਕਿ ਹੁਣੀ ਉਹ ਬੰਦ ਹੀ ਹੋਇਆ ਤੇ ਫਿਲਹਾਲ ਬੱਦਲਵਾਈ ਹੈ ਨਾ ਹੋਇਆ ਪਿਆ, ਯਾਨੀ ਕਿ ਫੁੱਲ ਚੜਿਆ ਪਿਆ, ਮੀਂਹ ਆਉਣ ਦੇ ਪੂਰੇ ਉਹ ਹੈਗੇ ਨੇ ਤੇ ਆਇਆ ਵੀ ਹੈਗਾ ਸੀਗਾ ਮੀਂਹ, ਹੈ ਨਾ।
ਬੂਟੇ ਦੇਖੋ ਕਿੰਨੇ ਹਰੇ ਭਰੇ ਹੋ ਗਏ ਨੇ ਆਪਣੇ। ਥੋੜੀ ਕਿਣਮਿਣ ਕਿਣਮਿਣ ਜਿਹੀ ਹੋ ਰਹੀ ਹੈ, ਪਰ ਪਹਿਲਾਂ ਬਹੁਤ ਜ਼ਿਆਦਾ ਪੈ ਚੁੱਕਿਆ। ਆਹ ਦੇਖੋ ਹਨਾ, ਬੂਟੇ ਵੀ ਆ ਕਿੰਨੇ ਹਰੇ ਹਰੇ ਹੋ ਰਹੇ ਨੇ ਪਲਾਂਟ ਸਾਰੇ। ਕਿੰਨਾ ਸੋਹਣਾ ਮੌਸਮ ਹੋਇਆ ਪਿਆ।
ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਧੁੱਪ ਤਾਂ ਬਿਲਕੁਲ ਵੀ ਨਹੀਂ ਦੇਖੋ ਹੈਗੀ ਸੀਗੀ, ਗਰਮੀ ਬਿਲਕੁਲ ਵੀ ਨਹੀਂ ਹੈਗੀ ਸੀਗੀ।
ਗਲੀ
ਬਹੁਤ ਜ਼ਿਆਦਾ ਸੋਹਣਾ ਠੰਡਾ ਠੰਡਾ ਮੌਸਮ ਹੋਇਆ ਪਿਆ। ਆ ਦੇਖੋ ਹੈ ਨਾ, ਬਾਹਰੇ ਪਾਣੀ ਤਾਂ ਚਲੋ ਖੜਿਆ ਨਹੀਂ ਹੈਗੇ ਕਿਉਂਕਿ ਸਵੇਰੇ 4 ਵਜੇ ਦਾ ਮੀਂਹ ਪੈ ਰਿਹਾ ਸੀਗਾ ਤੇ ਇੰਨਾ ਯਾਨੀ ਕਿ ਵਧੀਆ ਨਾਲੀ ਨੂਲੀਆਂ ਸਾਫ਼ ਸੀਗੇ, ਇਸ ਕਰਕੇ ਇੰਨਾ ਨਹੀਂ ਪਾਣੀ ਖੜਿਆ ਹੈਗਾ।
ਸੜਕ ਤੇ ਫਿਲਹਾਲ ਪਾਣੀ ਹੈ ਨਹੀਂਗਾ।
ਤੇ ਬਾਕੀ ਹੁਣ ਜਦੋਂ ਮੀਂਹ ਹੁਣ ਜੇ ਹੋਰ ਤੇਜ਼ ਹੋ ਗਿਆ ਹੈ ਨਾ, ਜ਼ਿਆਦਾ ਆ ਗਿਆ ਤਾਂ ਕੀ ਕਹਿਣਾ। ਤੇ ਲਓ ਜੀ, ਮੌਸਮ ਦਾ ਹਾਲ ਚਾਲ ਦੱਸਣ ਤੋਂ ਬਾਅਦ ਆਪਾਂ ਆ ਗਏ ਹਾਂ ਕਿਚਨ ਦੇ ਵਿੱਚ, ਹੈ ਨਾ। ਮੈਂ ਕਿਹਾ ਚਲੋ ਆਪਾਂ ਕਰਦੇ ਹਾਂ ਹੁਣ ਕਿਚਨ 'ਚ ਆਪਣਾ ਕੰਮ ਸਟਾਰਟ। ਸਵੇਰੇ ਮਾਰਨਿੰਗ ਤੋਂ ਹੀ ਸਟਾਰਟ ਸੀਗਾ ਆਪਣਾ ਵਲੋਗ। ਤੇ ਇੱਥੇ ਲੱਗੀ ਸੀਗੀ ਮੈਂ ਬਨਾਨਾ ਸ਼ੇਕ ਬਣਾਉਣ ਰਮਣੀਤ ਲਈ ਤੇ ਰਮਣੀਤ ਦੇ ਡੈਡੀ ਲਈ। ਤੇ ਇੱਥੇ ਦੇਖੋ ਸ਼ੇਕ ਦੇਖਦੇ ਸਾਰ ਹੀ ਰਮਣੀਤ ਕਹਿਣ ਲੱਗਿਆ, ਕਹਿੰਦਾ ਮੰਮਾ ਮੈਂ ਨਹੀਂ ਸ਼ੇਕ ਪੀਣਾ ਹੈਗਾ, ਕਹਿੰਦਾ ਮੈਨੂੰ ਤਾਂ ਕਹਿੰਦਾ ਸਕੂਲ 'ਚ ਹੈ ਨਾ ਫਿਰ ਵੀ ਸੁਸਤੀ ਆ ਜਾਂਦੀ ਹੈ ਇਹ ਪੀ ਕੇ, ਹੈ ਨਾ, ਬਾਸੀਆਂ ਜਿਹੀ ਆਉਣ ਲੱਗ ਜਾਂਦੀ ਹੈ, ਕਹਿੰਦਾ ਮੈਨੂੰ ਤਾਂ ਚਾਹ ਪੀਣੀ ਹੈ। ਤੇ ਮੈਂ ਕਿਹਾ ਚਲੋ ਤੂੰ ਚਾਹ ਵੀ ਪੀ ਲਈ ਤੇ ਸ਼ੇਕ ਵੀ ਪੀ ਲਈ, ਹੈ ਨਾ। ਪਹਿਲਾਂ ਸ਼ੇਕ ਪੀ ਲਈ, ਬਾਅਦ 'ਚ ਚਾਹ ਪੀ ਲਈ, ਚਾਹੇ ਪਹਿਲਾਂ ਚਾਹ ਪੀ ਲੈ ਤੇ ਫਿਰ ਸ਼ੇਕ ਪੀ ਲੈ, ਪਰ ਵੀ ਸ਼ੇਕ ਜ਼ਰੂਰ ਪੀ ਲਈ। ਕਹਿੰਦਾ ਨਹੀਂ ਮੰਮੀ ਮੈਨੇ ਨਹੀਂ ਪੀਣਾ ਹੈਗਾ ਸ਼ੇਕ। ਮੈਂ ਕਿਹਾ ਚਲੋ ਠੀਕ ਹੈ, ਮਰਜ਼ੀ ਹੈ ਮੈਂ ਕਿਹਾ ਤੇਰੀ, ਹੈ ਨਾ। ਬੱਚੇ ਪਤਾ ਕੀ ਗੱਲ ਹੁੰਦੀ, ਜਿਹੜੀ ਚੀਜ਼ ਆਪਾਂ ਖਾਣ ਨੂੰ ਕਹਿੰਦੇ ਬਿਲਕੁਲ ਵੀ ਨਹੀਂ ਖਾਂਦੇ ਹੈਗੇ। ਬਾਹਰ ਦੀ ਚੀਜ਼ਾਂ ਬਹੁਤ ਛੇਤੀ ਯਾਨੀ ਕਿ ਖਾਂਦੇ ਨੇ, ਹੈ ਨਾ। ਕਦੇ ਪੈਟੀ ਹੋ ਗਈ, ਕਦੇ ਬਰਗਰ, ਹੈ ਨਾ, ਇਹ ਚੀਜ਼ਾਂ। ਰਮਣੀਤ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਹੈ ਬਾਹਰਲੀ ਚੀਜ਼ਾਂ ਖਾਣ ਦਾ, ਫਾਸਟ ਫੂਡ ਖਾਣ ਦਾ। ਕਈ ਵਾਰੀ ਕਹੂਗਾ ਮੰਮਾ ਮੈਨੇ ਨਾ ਵੀ ਮਤਲਬ ਕਿ ਕੰਟੀਨ 'ਚ ਵੀ ਫਾਸਟ ਫੂਡ ਖਾਣ ਦਾ ਜੀ ਕਰਦਾ, ਵੀ ਅੱਜ ਮੈਨੂੰ ਪੈਸੇ ਦੇ ਦਿਓ, ਹੈ ਨਾ। ਕਈ ਵਾਰੀ ਚਲੋ ਮੈਂ ਦੇ ਦਿੰਦੀ ਹਾਂ, ਕਈ ਵਾਰੀ ਫਿਰ ਐਂ ਹੁੰਦਾ ਵੀ ਨਹੀਂ ਰੋਜ਼ ਦੀ ਰੋਜ਼ ਫਿਰ ਬੱਚੇ ਨੂੰ ਐਵੇਂ ਹੋ ਜਾਂਦਾ। ਤੇ ਇੱਥੇ ਦੇਖੋ ਸ਼ੇਕ ਉਹਨੇ ਮੇਰੇ ਤੋਂ ਲਿੱਤਾ ਨਹੀਂ ਹੈਗਾ। ਫਿਰ ਇੱਥੇ ਮੈਂ ਬਣਾਉਣ ਲੱਗੀ ਸੀਗੀ, ਚਲੋ ਮੌਸਮ ਵਧੀਆ ਤੇ ਰਮਣੀਤ ਦੇ ਡੈਡੀ ਨੇ ਆਲੂ ਆਪਣੇ ਬੋਇਲ ਕਰਤੇ ਸੀਗੇ। ਤੇ ਇੱਥੇ ਫਿਰ ਮੈਂ ਉਹੀ ਆਲੂ ਲੱਗ ਰਹੀ ਸੀਗੀ ਆਪਣੇ ਮੈਸ਼ ਕਰਨ ਤੇ ਇਹਦੇ 'ਚ ਆਪਾਂ ਪਾ ਦੇਵਾਂਗੇ ਲੂਣ ਮਿਰਚ ਮਸਾਲਾ। ਤੇ ਸ਼ੇਕ ਇਹਨੇ ਹਲੇ ਲਿੱਤਾ ਨਹੀਂ ਹੈਗਾ ਜਦ ਤੱਕ ਇਹਦੇ ਡੈਡੀ ਆਉਣਗੇ। ਮੈਂ ਕਿਹਾ ਚਲੋ ਫੇਰ ਉਹ ਆਪ ਹੀ ਦੇਣਗੇ, ਹੈ ਨਾ। ਥੋੜ੍ਹਾ ਕੁ ਆਪਣੇ ਡੈਡੀ ਤੋਂ ਹੀ ਚੱਲਦਾ ਰਮਣੀਤ ਖਾਣੇ ਪੀਣੇ ਦੇ ਮਾਮਲੇ ਦੇ ਵਿੱਚ।
ਮੇਰੇ ਤੋਂ ਤਾਂ ਬਿਲਕੁਲ ਵੀ ਨਹੀਂ, ਯਾਨੀ ਕਿ ਇੱਕ ਜਾਂ ਦੋ ਰੋਟੀਆਂ ਸਿਰਫ, ਇਹਦੀ ਇੰਨੀ ਕੁ ਖੁਰਾਕ ਹੈ ਸਵੇਰੇ, ਦੁਪਹਿਰੇ, ਸ਼ਾਮ ਦੀ, ਹੈ ਨਾ। ਤੇ ਉਹ ਵੀ ਬਿਨਾਂ ਸਬਜ਼ੀ ਤੋਂ ਇੱਕ ਇੱਕ ਆਲੂ ਖਾ ਕੇ, ਆਲੂ ਹੀ ਹੈ ਯਾਨੀ ਕਿ ਫੇਵਰੇਟ ਇਹਦਾ, ਆਲੂ ਦੀ ਸਬਜ਼ੀ ਖਾਂਦਾ। ਤੇ ਇੱਥੇ ਮੈਂ ਕਿਹਾ ਚਲੋ ਅੱਜ ਇਹਨਾਂ ਵਾਸਤੇ ਆਲੂ ਦੇ ਪਰੌਂਠੇ ਬਣਾ ਦਿੰਦੀ ਹਾਂ, ਕਾਫੀ ਦਿਨ ਹੋ ਗਏ ਸੀਗੇ ਬਣਾਏ ਨਹੀਂ ਹੈਗੇ। ਤੇ ਬਸ ਇਹਨੇ ਫਿਰ ਯਾਨੀ ਕਿ ਜਦੋਂ ਰਮਨੀਤ ਦੇ ਡੈਡੀ ਆ ਗਏ ਸੀਗੇ, ਹੈ ਨਾ, ਉਹਨਾਂ ਨੇ ਚਲੋ ਇਹਨੂੰ ਸ਼ੇਕ ਪਿਆਤਾ ਸੀਗਾ ਵੀ ਚਲੋ ਇੱਕ ਗਲਾਸ ਨਹੀਂ, ਮੈਂ ਅੱਧਾ ਗਲਾਸ ਲੈ ਲੈ ਚਾਹੇ, ਪਰ ਲੈ ਲੈ, ਹੈ ਨਾ, ਥੋੜ੍ਹਾ ਜਿਹਾ ਕੁ, ਵੀ ਪਰੌਂਠੇ ਚਲੋ ਤੂੰ ਸਕੂਲ 'ਚ ਖਾ ਲਈ। ਤੇ ਇਹਦੇ ਵੈਸੇ ਮੈਂ ਆਲੂਆਂ ਦੇ ਪਰੌਂਠੇ ਸਕੂਲ 'ਚ ਖਾ ਲੂਗਾ। ਬੱਚਿਆਂ ਤੋਂ ਪਤਾ ਕੀ ਹੁੰਦਾ, ਇੱਕ ਤਾਂ ਸਵੇਰੇ ਸਵੇਰੇ ਖਾਧਾ ਵੀ ਨਹੀਂ ਜਾਂਦਾ ਹੈਗਾ, ਭੁੱਖ ਇੰਨੀ ਨਹੀਂ ਹੁੰਦੀ ਹੈਗੀ, ਬਸ ਥੋੜ੍ਹੀ ਜਿਹੀ ਕੁ ਭੁੱਖ ਹੁੰਦੀ ਆ। ਫਿਰ ਸ਼ੇਕ ਪੀ ਕੇ ਉਹਦੀ ਢਿੱਡ ਭਰ ਗਿਆ, ਕਹਿੰਦਾ ਬਸ ਮੰਮਾ ਮੈਨੇ ਨਹੀਂ ਯਾਨੀ ਕਿ ਕੁਛ ਵੀ ਖਾਣਾ ਨਹੀਂ ਹੈਗਾ, ਨਾ ਮੈਨੇ ਚਾਹ ਪੀਣੀ ਆ। ਉਹਨੇ ਬਾਅਦ 'ਚ ਚਾਹ ਵੀ ਨਹੀਂ ਪੀਤੀ ਹੈਗੀ। ਕਹਿੰਦਾ ਮੰਮਾ ਮੇਰੇ ਤਾਂ ਨਾ ਮੂੰਹ ਦਾ ਟੇਸਟ ਖਰਾਬ ਹੋ ਗਿਆ। ਉਹਦਾ ਨਾ ਮਨ ਬਿਲਕੁਲ ਵੀ ਨਹੀਂ ਕਰਦਾ ਹੈਗਾ ਦੁੱਧ ਵਗੈਰਾ ਪੀਣ ਦਾ, ਸ਼ੇਕ ਵਗੈਰਾ ਕੁਛ ਵੀ ਨਹੀਂ, ਹੈ ਨਾ। ਸਵੇਰ ਦੇ ਟਾਈਮ ਉਹਨੂੰ ਚਾਹ ਤੇ ਆਲੂ ਦੇ ਪਰੌਂਠੇ ਹੋ ਜਾਣ। ਤੇ ਚਲੋ ਜੀ, ਆਲੂ ਦੇ ਪਰੌਂਠੇ ਫਿਰ ਸਕੂਲ 'ਚ ਪਾ ਦੇਵਾਂਗੀ ਮੈਂ ਉਹਦੇ ਟਿਫਨ 'ਚ ਤੇ ਸ਼ਾਨੂ ਦਾ ਵੀ। ਤੇ ਇੱਥੇ ਬਸ ਰਮਨੀਤ ਦੇ ਡੈਡੀ ਵੀ ਆ ਗਏ ਸੀਗੇ ਤੇ ਹੁਣ ਮੈਂ ਫਟਾਫਟ ਇਹਨਾਂ ਦਾ ਲੰਚ ਤਿਆਰ ਕਰਕੇ ਬੱਚਿਆਂ ਨੂੰ ਸਕੂਲ ਭੇਜ ਕੇ ਆ ਗਈ ਸੀਗੀ ਇੱਧਰ। ਤੇ ਇੱਥੇ ਨਾ ਮੀਂਹ ਯਾਨੀ ਕਿ ਦੁਬਾਰੇ ਸ਼ੁਰੂ ਹੋ ਗਿਆ ਸੀਗਾ, ਦੁਬਾਰੇ ਸ਼ੁਰੂ ਹੋਣ ਤੋਂ ਬਾਅਦ ਫੇਰ ਬੰਦ ਹੋ ਗਿਆ ਸੀ। ਤੇ ਬਸ ਮੌਸਮ ਐਵੇਂ ਹੋਇਆ ਪਿਆ ਸੀਗਾ ਜਿਵੇਂ ਸਾਉਣ 'ਚ ਨਹੀਂ ਹੁੰਦਾ, ਪਰ ਹਾਲੇ ਤਾਂ ਸਾਉਣ ਚਲੋ ਚੜ੍ਹਿਆ ਨਹੀਂ ਹੈਗਾ। ਆ ਗਿਆ ਮੀਂਹ, ਕਦੇ ਬੰਦ ਹੋ ਗਿਆ, ਆ ਗਿਆ, ਕਦੇ ਬੰਦ ਹੋ ਗਿਆ, ਕਿਣਮਿਣ ਜਿਹੀ ਐਂ ਹੋਈ ਪਈ ਸੀਗੀ। ਤੇ ਹੁਣ ਮੀਂਹ ਬੰਦ ਹੋ ਗਿਆ ਸੀਗਾ, ਮੈਂ ਕਿਹਾ ਚਲੋ ਹੁਣ ਮੈਂ ਥੋੜ੍ਹੀ ਜਿਹੀ ਝਾੜੂ ਜਿਹਾ ਲਗਾ ਦਿੰਦੀ ਹਾਂ, ਕਿਉਂਕਿ ਇਸ ਤੋਂ ਬਾਅਦ ਫਿਰ ਮੈਂ ਬੈਠਣਾ ਸੀਗਾ ਮਸ਼ੀਨ 'ਤੇ, ਹੈ ਨਾ। ਫਿਰ ਮੈਂ ਜੇ ਇੱਕ ਵਾਰੀ ਚਲੋ ਮਸ਼ੀਨ 'ਤੇ ਬਹਿ ਗਈ, ਫਿਰ ਬਾਹਰਲੇ ਕੰਮ ਕਰਨ ਦਾ ਮਨ ਨਹੀਂ ਕਰਦਾ ਹੈਗਾ ਵੀ ਜਦ ਤੱਕ ਚਲੋ ਆਪਣਾ ਕੰਮ ਕੰਪਲੀਟ ਨਾ ਹੋ ਜੇ, ਹੈ ਨਾ। ਤੇ ਚਲੋ ਜੀ, ਇੱਥੇ ਹੁਣ ਮੈਂ ਫਟਾਫਟ ਅੰਦਰੋਂ ਤਾਂ ਝਾੜੂ ਮੈਂ ਲਗਾਤੇ ਸੀਗੇ ਤੇ ਹੁਣ ਮੈਂ ਬਾਹਰੋਂ ਵੀ ਲਗਾ ਦਿੰਦੀ ਹਾਂ। ਅੰਦਰੋਂ ਤਾਂ ਯਾਨੀ ਕਿ ਥੋੜ੍ਹੀ ਬਹੁਤੀ ਰਮਨੀਤ ਦੇ ਡੈਡੀ ਨੇ ਮੇਰੀ ਹੈਲਪ ਕਰਤੀ ਸੀਗੀ, ਉਹਨਾਂ ਨੇ ਵੀ ਲਗਾਤਾ ਸੀਗਾ। ਉਸ ਤੋਂ ਬਾਅਦ ਫੇਰ ਦੁਬਾਰਾ ਯਾਨੀ ਕਿ ਮੈਂ ਚੰਗੀ ਤਰ੍ਹਾਂ ਸਾਫ਼ ਜਿਹਾ ਲਗਾਤਾ ਸੀਗਾ ਤੇ ਹੁਣ ਮੈਂ ਬਾਹਰੋਂ ਵੀ ਲਗਾ ਦਿੰਦੀ ਹਾਂ। ਤੇ ਆਹ ਦੇਖੋ ਆਪਣੇ ਪਲਾਂਟ ਦੇਖੋ ਕਿੰਨੇ ਹਰੇ ਭਰੇ ਹੋ ਗਏ ਨੇ ਨਾ, ਕਿੰਨੇ ਸੋਹਣੇ ਹੋ ਗਏ ਨੇ, ਜਿਵੇਂ ਇਹਨਾਂ 'ਚ ਜਾਨ ਜਿਹੀ ਪੈ ਗਈ ਹੋਵੇ ਮੀਂਹ ਨਾਲ। ਵਧੀਆ ਹੋ ਗਏ ਨੇ, ਬਹੁਤ ਜ਼ਿਆਦਾ ਸੁੱਕ ਗਏ ਸੀਗੇ ਇਹ। ਤੇ ਫਰੈਂਡ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਕਰ ਲੈਣਾ ਤੁਸੀਂ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਪਲੀਜ਼ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸਪੋਰਟ ਕਰਿਆ ਕਰੋ ਵੀਡੀਓ ਨੂੰ, ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ, ਹੈ ਨਾ। ਤੁਹਾਡੇ ਇੱਕ ਇੱਕ ਕਮੈਂਟ, ਇੱਕ ਇੱਕ ਲਾਈਕ ਮੇਰੇ ਲਈ ਬਹੁਤ ਜ਼ਿਆਦਾ ਯਾਨੀ ਕਿ ਮੋਟੀਵੇਟ ਕਰਦਾ ਮੈਨੂੰ ਤੇ ਹੋਰ ਵੀਡੀਓ ਬਣਾਉਣ ਦਾ ਫਿਰ ਜੀ ਕਰਦਾ ਜਦੋਂ ਲਾਈਕ ਕਮੈਂਟ ਵਧੀਆ ਵਧੀਆ ਆਉਂਦੇ ਨੇ। ਤੇ ਲਓ ਜੀ ਫਰੈਂਡ, ਬਾਹਰੇ ਝਾੜੂ ਲਗਾਉਣ ਤੋਂ ਬਾਅਦ ਇੱਥੇ ਨਾ ਇਹ ਕਾਊਂਟਰ ਰਮਨੀਤ ਦੇ ਡੈਡੀ ਨੇ ਸਵੇਰੇ ਯਾਨੀ ਕਿ ਜਦੋਂ ਮੀਂਹ ਆਇਆ ਤੇ ਸਾਈਡ ਤੇ ਕਰਤਾ ਸੀਗਾ, ਕਿਉਂਕਿ ਵਿੰਡੋ ਕੋਲੇ ਸੀਗਾ ਨਾ, ਤਾਂ ਫਿਰ ਇੱਧਰਲੀ ਸਾਈਡ ਆਪਣੇ ਬਾਛੜ ਜਿਹੀ ਪੈਂਦੀ ਸੀਗੀ ਵੀ ਚਲੋ ਕੋਈ ਕੱਪੜਾ ਲੀੜਾ ਖਰਾਬ ਨਾ ਹੋ ਜੇ, ਹਨਾ, ਕਾਊਂਟਰ ਤੇ ਨਾ ਪੈ ਜਾਵੇ, ਲੱਕੜ ਹੈ ਤੁਹਾਨੂੰ ਪਤਾ ਫਿਰ ਫੁੱਲ ਜੂਗੀ, ਹਨਾ, ਇਸ ਕਰਕੇ। ਤੇ ਆਹ ਆਪਣੇ ਦੇਖੋ ਸਾਹਮਣੇ ਵਿੰਡੋ ਵੀ ਆਈਆਂ ਪਈਆਂ ਨੇ, ਯਾਨੀ ਕਿ ਲਗਾਉਣ ਵਾਲੇ ਪਏ ਨੇ ਸ਼ੀਸ਼ੇ ਉਹਨਾਂ 'ਚ। ਤੇ ਅੱਜ ਰਮਨੀਤ ਦੇ ਡੈਡੀ ਘਰੇ ਸੀਗੇ ਵੀ ਚਲੋ ਜਾਂ ਜਿਨ੍ਹਾਂ ਨੂੰ ਟਾਈਮ ਲੱਗਿਆ ਤੇ ਅੱਜ ਲਗਵਾ ਦੇਣਗੇ ਇਹ। ਤੇ ਇੱਥੇ ਹੁਣ ਮੈਂ ਲੱਗੀ ਸੀਗੀ ਮੰਜਾ ਡਾਹਣ, ਕਿਉਂਕਿ ਰਾਤ ਨਾ ਮੈਨੇ ਧੋਤੇ ਸੀਗੇ ਕੱਪੜੇ ਤੇ ਹੁਣ ਬਾਰਿਸ਼ ਦਾ ਮੌਸਮ ਹੋਇਆ ਪਿਆ, ਉਹ ਸੁਕਾਉਣੇ ਸੀਗੇ। ਮੈਂ ਇੱਧਰਲੀ ਸਾਈਡ ਹੀ ਮੰਜਾ ਡਾਹ ਕੇ ਤੇ ਇੱਧਰਲੀ ਸਾਈਡ ਹੀ ਮਤਲਬ ਕਿ ਮੰਜੇ ਦੇ ਉੱਤੇ ਪਾ ਦਿੰਦੀ ਹਾਂ ਮੈਂ ਕੱਪੜੇ, ਵੀ ਜਦੋਂ ਜੇ ਧੁੱਪ ਆਈ ਨਾ ਤਾਂ ਫਿਰ ਫਟਾਫਟ ਮੈਂ ਬਾਹਰ ਮੰਜੇ ਦਾ ਮੰਜਾ ਬਾਹਰ ਲੈ ਜਾਵਾਂਗੀ ਤੇ ਫਿਰ ਸੁੱਕ ਜਾਣਗੇ, ਹੈ ਨਾ। ਐਨੇ ਚਲੋ ਇੱਥੇ ਹਵਾ ਲੱਗਦੀ ਰਹੂਗੀ ਵਿੰਡੋ ਵਿੱਚ ਦੀ, ਚਲੋ ਹਵਾ ਵਗੈਰਾ ਆਉਂਦੀ ਰਹੂਗੀ। ਤੇ ਇੱਥੇ ਰਮਣੀਤ ਦੇ ਡੈਡੀ ਦੇਖੋ, ਜਦੋਂ ਮੈਂ ਕੋਈ ਵੀ ਕੰਮ ਕਰਦੀ ਹਾਂ, ਕੋਈ ਵੀ ਕੋਈ ਇੰਟਰਸਟਿੰਗ ਵੀਡੀਓ ਆ ਰਹੀ ਹੁੰਦੀ ਹੈ ਨਾ, ਕੋਈ ਰੀਲ ਵਗੈਰਾ ਆ ਰਹੀ ਹੁੰਦੀ ਹੈ, ਤਾਂ ਮੈਨੂੰ ਜ਼ਰੂਰ ਦਿਖਾਉਂਦੇ ਨੇ, ਆ ਦੇਖ ਦੇਖ, ਇੱਕ ਵਾਰੀ ਆ ਕੇ ਦੇਖ। ਅੱਛਾ ਜੀ, ਜੇ ਨਹੀਂ ਵੀ ਜਾਵਾਂਗੀ ਨਾ, ਫਿਰ ਇਹ ਮੈਨੂੰ ਬੋਲਦੇ ਵੀ ਨੇ ਵੀ ਹਾਂ ਵੀ ਤੂੰ ਆਈ ਨਹੀਂ ਹੈਗੀ, ਬੋਲਣ ਵੀ ਲੱਗ ਜਾਂਦੇ ਨੇ ਕਈ ਵਾਰੀ। ਤੇ ਚਲੋ ਜੀ, ਕੋਈ ਹਾਸੀ ਜਿਹੀ ਵਾਲੀ ਵੀਡੀਓ ਸੀਗੀ, ਉਹ ਦੇਖ ਕੇ ਚਲੋ ਆਪਣਾ ਮਨ ਜਿਹਾ ਅਸੀਂ ਨੇ ਖੁਸ਼ ਕਰ ਲਿਆ ਸੀਗਾ। ਤੇ ਇੱਥੇ ਫਿਰ ਮੈਂ ਲੱਗ ਗਈ ਸੀਗੀ ਆਪਣੇ ਕੱਪੜੇ ਵਗੈਰਾ ਪਾਉਣ, ਹੈ ਨਾ। ਕੁਛ ਤਾਂ ਚਲੋ ਮੈਂ ਰਾਤ ਵੀ ਪਾਤੇ ਸੀਗੀਆਂ ਟੀ-ਸ਼ਰਟਾਂ ਜਿਹੀਆਂ, ਤੇ ਕੁਛ ਕੁ ਚਲੋ ਇੰਨੀ ਆਈਆਂ ਨਹੀਂ ਸੀਗੀਆਂ, ਮੈਨੂੰ ਪਤਾ ਨਹੀਂ ਸੀਗਾ ਵੀ ਸਵੇਰੇ ਮੀਂਹ ਆਉਣਾ। ਮੈਨੂੰ ਐ ਸੀਗਾ ਵੀ ਚਲੋ ਸਵੇਰੇ ਹੀ ਪਾ ਦੇਵਾਂਗੇ ਉੱਠਦੇ ਸਾਰ ਹੀ, ਹੈ ਨਾ। ਤੇ ਇੱਥੇ ਬਸ ਮੈਂ ਜਿਹੜੇ ਜਿੰਨੇ ਕੁ ਕੱਪੜੇ ਮੰਜੇ 'ਤੇ ਆਉਣਗੇ ਮੰਜੇ 'ਤੇ ਪਾ ਦੇਵਾਂਗੀ, ਤੇ ਕੁਛ ਕੁ ਕੱਪੜੇ ਮੈਂ ਯਾਨੀ ਕਿ ਗੇਟ ਗੂਟ 'ਤੇ ਪਾ ਦੇਵਾਂਗੀ ਤੇ ਕੁਛ ਵਿੰਡੋ 'ਤੇ, ਹੈ ਨਾ, ਜਿਹੜੀ ਆਪਣੇ ਇੱਧਰ ਕਾਊਂਟਰ ਕੰਨੀ ਹੈ, ਕਿਉਂਕਿ ਮੀਂਹ ਤਾਂ ਹੁਣ ਚਲੋ ਫਿਲਹਾਲ ਇੰਨਾ ਤੇਜ਼ ਨਹੀਂ ਹੈਗਾ ਵੀ ਹਾਂ ਪਈ ਜਾਂਦਾ ਜਿਵੇਂ ਸਾਉਣ 'ਚ ਪੈਂਦਾ ਹੁੰਦਾ, ਪੂਰੀ ਸਾਉਣ ਵਾਲੀ ਫੀਲਿੰਗ ਲਿਆਤੀ ਪਈ ਐ। ਨਹੀਂ ਪਤਾ ਹੈਗਾ ਸਾਡੇ ਤਾਂ ਯਾਨੀ ਕਿ ਪੂਰੇ ਸਾਉਣ 'ਚ ਮੀਂਹ ਨਾ ਪਵੇ ਤੇ ਪਹਿਲਾਂ ਮੀਂਹ ਪੈ ਜਾਵੇ, ਕਈ ਵਾਰੀ ਸਾਉਣ ਖਾਲੀ ਲੰਘ ਜਾਂਦਾ ਹੁੰਦਾ। ਤੇ ਚਲੋ ਜੀ, ਇੱਥੇ ਮੈਂ ਸਾਰੇ ਕੱਪੜੇ ਵਗੈਰਾ ਸੁੱਕਣੇ ਲਗਾ ਦਿੰਦੀ ਹਾਂ ਤੇ ਇਸ ਤੋਂ ਬਾਅਦ ਫਿਰ ਮੈਂ ਮਸ਼ੀਨ ਦਾ ਕੰਮ ਕਰਨਾ ਸੀਗਾ। ਤੇ ਲਓ ਜੀ, ਇੱਥੇ ਹੁਣ ਨਾ ਮੈਂ ਇਹ ਕੱਪੜੇ ਆਪਣੇ ਸੂਟ ਸਟਿਚ ਕੀਤੇ ਹੋਏ ਸੀਗੇ, ਮੈਂ ਕਿਹਾ ਚਲੋ ਤੁਹਾਨੂੰ ਆਪਣੇ ਮੈਂ ਡਿਜ਼ਾਈਨ ਕੀਤੇ ਹੋਏ ਸੂਟ ਦਿਖਾਉਂਦੀ ਹਾਂ। ਦੇਖੋ ਕਿੰਨੇ ਸੋਹਣੇ ਸਟਿਚ ਹੋਏ ਨੇ ਇਹ ਸੂਟ। ਤੇ ਇਹ ਹੈਗਾ ਸੀਗਾ ਕੋਟਨ ਦਾ ਸੂਟ ਹੈ ਤੇ ਇਹਦੇ ਤੇ ਆਪਾਂ ਨੇ ਥੋੜ੍ਹੀ ਜਿਹੀ ਕੀਤੀ ਹੈ ਡਿਜ਼ਾਈਨਿੰਗ। ਥੋੜ੍ਹੀ ਕੁ ਡਿਜ਼ਾਈਨਿੰਗ ਨਾਲ ਹੀ, ਹੈ ਨਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਂਦਾ ਆਪਣਾ। ਜਿਹੜਾ ਸਿੰਪਲ 300 400 ਵਾਲਾ ਵੀ ਹੁੰਦਾ, ਉਹੀ 1000 ਰੁਪਏ ਦਾ ਬਣ ਜਾਂਦਾ। ਦੇਖੋ, ਹੈ ਨਾ, 1000 1200 ਵਾਲਾ ਸੂਟ ਬਣ ਜਾਂਦਾ। ਆ ਦੇਖੋ, ਹੈ ਨਾ, ਇਹਦੇ ਤੇ ਆਪਾਂ ਨੇ ਲਗਾਈ ਹੈ ਲੈਸ। ਇਹ ਬਾਹਾਂ ਨੇ, ਬਾਹਾਂ ਆਪਾਂ ਨੇ ਬਣਾਈਆਂ ਨੇ ਜਿਵੇਂ ਆਪਣੀ ਪਾਕਿਸਤਾਨੀ ਹੁੰਦੀ ਹੈ। 7 ਇੰਚ ਖੁੱਲ੍ਹੀ ਮੂਹਰੀ ਬਣਾਈ ਸੀਗੀ ਮੈਨੇ, 7 ਪਤਾ ਨਹੀਂ 7.5, ਹੈ ਨਾ। ਤੇ ਘੇਰੇ ਤੇ ਲਗਾਈ ਸੀਗੀ ਆਪਾਂ ਨੇ ਇਹ ਜੁਆਇੰਟ ਵਾਲੀ ਲੈਸ, ਇਹੀ ਲੈਸ ਆਪਾਂ ਨੇ ਬਾਹਾਂ ਤੇ ਵੀ ਲਗਾਈ ਹੈ, ਹੈ ਨਾ। ਤੇ ਬਰੀਕ ਲੈਸ ਆਪਾਂ ਨੇ ਬਾਹਾਂ ਦੀ ਮੂਹਰੀਆਂ ਤੇ ਫਰੰਟ ਤੇ ਲਗਾਈਆਂ ਨੇ। ਤੇ ਆ ਦੇਖੋ, ਇਹ ਨਾ ਐਵੇਂ ਕਰਕੇ ਬਣਾਇਆ ਆਪਾਂ ਨੇ ਸੂਟ। ਤੇ ਗਲੇ ਤੇ ਆਪਾਂ ਨੇ ਦਿੱਤੀ ਚੌਰਸ ਲੈਸ, ਚੌਰਸ ਗਲਾ ਬਣਾਇਆ ਤੇ ਬਰੀਕ ਜਿਹੀ ਲੈਸ ਲਗਾਈ ਆਪਾਂ ਨੇ ਅੰਦਰਲੀ ਸਾਈਡ ਦੀ, ਹੈ ਨਾ। ਤੇ ਚਲੋ ਜੀ, ਇਹ ਸੂਟ ਹੈ ਨਾ ਬਹੁਤ ਜ਼ਿਆਦਾ ਪਿਆਰਾ ਬਣਿਆ ਸੂਟ ਇਹ, ਤੇ ਫਿਟਿੰਗ ਵਾਲਾ ਬਣਾਇਆ ਇਹ, ਫੁੱਲ ਫਿਟਿੰਗ ਵਾਲਾ ਸੂਟ ਪਾਉਂਦੇ ਨੇ ਜਿਨ੍ਹਾਂ ਕਸਟਮਰਾਂ ਦਾ ਹੈਗੇ, ਅੱਧਾ ਇੰਚ ਵੀ ਨਹੀਂ ਖੁੱਲ੍ਹਾ ਰੱਖਦੇ ਹੈਗੇ। ਕਈ ਵਾਰ ਤਾਂ ਮੈਨੂੰ ਉਹਨਾਂ ਨੂੰ ਦੇਖ ਕੇ ਆਪ ਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ ਵੀ ਤੁਸੀਂ ਇੰਨਾ ਫਿਟਿੰਗ ਵਾਲਾ ਸੂਟ ਕਿਵੇਂ ਪਾ ਲੈਂਦੇ ਹੋ। ਤੇ ਵੈਸੇ ਕਹਿੰਦੇ ਅਸੀਂ ਤਾਂ ਚਲੋ ਪਾ ਲੈਂਦੇ ਹਾਂ, ਕਹਿੰਦੇ ਸਾਡੇ ਤੋਂ ਖੁੱਲ੍ਹੇ ਸੂਟ ਨਹੀਂ ਪੈਂਦੇ ਹੈਗੇ। ਤੇ ਵੈਸੇ ਸਿੰਪਲ ਸਲਵਾਰ ਬਣਵਾਈ ਸੀਗੀ ਉਹਨਾਂ ਨੇ ਇਹਦੇ ਨਾਲ। ਤੇ ਆਹ ਸੂਟ ਇਹ ਵੀ ਸੇਮ ਹੀ ਸੀਗਾ ਡਿਜ਼ਾਈਨ, ਹੈ ਨਾ। ਇਹਦੇ ਤੇ ਆਪਾਂ ਨੇ ਇਹਦੇ ਤੇ ਵੀ ਆਪਾਂ ਨੇ ਚੌਰਸ ਗਲਾ ਹੀ ਦਿੱਤਾ ਤੇ ਇਹਦੇ ਤੇ ਵੀ ਆਪਾਂ ਨੇ ਘੇਰੇ ਤੇ ਐਵੇਂ ਲਗਾਈ ਹੈ। ਉਹ ਦੋਨਾਂ ਦਾ ਸੇਮ ਹੀ ਕਹਿ ਕੇ ਗਏ ਸੀਗੇ, ਕਿਉਂਕਿ ਉਹ ਕਹਿੰਦੇ ਸੀਗੇ ਵੀ ਸਾਨੂੰ ਨਾ ਵੀ ਹਲੇ ਵੀ ਜ਼ਿਆਦਾ ਵੀ ਡਿਜ਼ਾਈਨਿੰਗ ਨਹੀਂ ਚਾਹੀਦੀ ਕਿ ਹਲਕੀ ਫੁਲਕੀ ਜਿਹੀ ਉਹ ਕਰ ਦਿਓ ਤੁਸੀਂ, ਹੈ ਨਾ। ਤੇ ਇਸ ਕਰਕੇ ਫਿਰ ਮੈਂਨੇ ਐਵੇਂ ਹੀ ਕਰਤਾ ਸੀਗਾ ਇਹ। ਮੈਂ ਕਿਹਾ ਚਲੋ ਠੀਕ ਹੈ, ਐਵੇਂ ਸੋਹਣਾ ਲੱਗੂਗਾ। ਤੇ ਇਹਦੇ ਤੇ ਆਪਾਂ ਨੇ ਲਗਾਈ ਸੀਗੀ, ਇਹਦੇ ਚੋਂ ਕਰੀਮ ਕਲਰ ਚੱਕ ਕੇ ਕਰੀਮ ਕਲਰ ਲੈਸ ਲਗਾਈ ਸੀਗੀ। ਇਹ ਵੀ ਸੇਮ ਹੀ ਡਿਜ਼ਾਈਨ ਹੈ, ਦੇਖੋ ਇਦਾਂ ਕਰਕੇ, ਹੈ ਨਾ। ਇਹ ਵੀ ਆਪਾਂ ਨੇ ਅੰਡਰਗਰਾਉਂਡ ਕਰਕੇ ਲਗਾਈ ਹੈ ਲੈਸ, ਕੋਈ ਵੀ ਆਪਾਂ ਨੇ ਉੱਪਰ ਧਰ ਕੇ ਨਹੀਂ ਲਗਾਈ ਹੈਗੀ। ਐਨ ਬਿਲਕੁਲ ਫਿਨਿਸ਼ਿੰਗ ਨਾਲ ਸੂਟ ਤਿਆਰ ਕੀਤੇ ਨੇ। ਤੇ ਪਲੇਟ ਵਗੈਰਾ, ਪਲੋਈਆਂ ਵਗੈਰਾ, ਜਿਹਨੂੰ ਆਪਾਂ ਪਲੇਟ ਕਹਿ ਦਈਏ ਚਾਹੇ ਪਲੋਈਆਂ ਕਹਿ ਲਈਏ, ਉਹ ਪਾਈਆਂ ਨੇ, ਕਿਉਂਕਿ ਇਹ ਬਿਲਕੁਲ ਐਨ ਪਰਫੈਕਟ ਫਿਟਿੰਗ ਵਾਲਾ ਸੂਟ ਮੈਂ ਉਸ ਨੂੰ ਲਿਫਾਫੇ 'ਚ ਪਾ ਕੇ ਰੱਖ ਰਹੀ ਸੀਗੀ, ਕਿਉਂਕਿ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਤਿਆਰ ਹੋਏ ਨੂੰ, ਲੈ ਕੇ ਨਹੀਂ ਗਏ ਹੈਗੇ।
ਤੇ ਸੂਟ ਪਾਉਂਦੇ ਨੇ।
ਤੇ ਮੈਂ ਕਿਹਾ ਚਲੋ ਇਹਨਾਂ ਨੂੰ ਲਿਫਾਫੇ 'ਚ ਪੈਕ ਕਰਕੇ ਹੁਣ ਮੈਂ ਧਰ ਦਿੰਨੀ ਆ, ਕਿਉਂਕਿ ਜਿਨ੍ਹਾਂ ਦੇ ਸੂਟ ਦੇਖੋ ਮੈਂ ਤਿਆਰ ਕਰਤੇ ਨੇ ਉਹ ਲੈ ਕੇ ਨਹੀਂ ਗਏ। ਅੱਛਾ ਜੀ, ਜਿਨ੍ਹਾਂ ਦੇ ਤਿਆਰ ਨਹੀਂ ਕੀਤੇ ਹੈਗੇ ਉਹ ਫੋਨ ਤੇ ਫੋਨ, ਗੇੜੇ ਤੇ ਗੇੜਾ ਮਾਰੀ ਜਾਂਦੇ ਨੇ। ਕਈ ਵਾਰੀ ਸੱਚੀ ਐਵੇਂ ਬਹੁਤ ਵਾਰੀ ਹੋਇਆ ਮੇਰੇ ਨਾਲ। ਕਈ ਵਾਰੀ ਕਾਹਲੀ ਦੇ ਕੱਪੜੇ ਹੁੰਦੇ ਨੇ, ਹਾਏ ਸਾਨੂੰ ਚਾਹੀਦੇ ਨੇ ਚਾਹੀਦੇ ਨੇ, ਬਣਾ ਦਿੰਦੇ ਆ, ਫਿਰ ਲੈ ਕੇ ਨਹੀਂ ਜਾਂਦੇ। ਅੱਛਾ ਜੀ, ਜਿਨ੍ਹਾਂ ਦੇ ਬਣਾ ਦਿੰਦੇ ਉਹ ਲੈ ਕੇ ਨਹੀਂ ਜਾਂਦੇ, ਜਿਨ੍ਹਾਂ ਦੇ ਨਹੀਂ ਬਣਾਉਂਦੇ ਉਹ ਕਹਿਣਗੇ ਸਾਡੇ ਬਣਾਏ ਨਹੀਂ ਹੈਗੇ। ਐਵੇਂ ਮੇਰੇ ਨਾਲ ਨਾ ਬਹੁਤ ਵਾਰੀ ਹੁੰਦਾ। ਤੇ ਆਹ ਦੇਖੋ ਹੈ ਨਾ, ਐਵੇਂ ਸੀਗਾ ਦੇਖੋ ਸੂਟ ਇਹ ਪਾਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਮੈਂ ਉਹਨਾਂ ਨੂੰ ਨਾ ਇਹ 'ਤੇ ਵੀ ਗਲਾ ਕਿਹਾ ਸੀਗਾ ਵੀ ਤੁਹਾਡਾ ਮੈਂ ਵੀ ਸ਼ੇਪ 'ਚ ਗਲਾ ਬਣਾ ਦਿੰਦੀ ਹਾਂ, ਪਰ ਉਹ ਕਹਿੰਦੇ ਨਹੀਂ ਹੈ ਨਾ ਵੀ ਸਾਨੂੰ ਵੀ ਜ਼ਿਆਦਾ ਨਹੀਂ, ਵੀ ਸਾਨੂੰ ਬਸ ਹਲਕੀ ਜਿਹੀ ਉਹ ਡਿਜ਼ਾਈਨਿੰਗ ਚਾਹੀਦੀ ਸੀਗੀ। ਮੈਂ ਕਿਹਾ ਚਲੋ ਠੀਕ ਹੈ, ਹੈ ਨਾ। ਤੇ ਆਹ ਦੇਖੋ ਹੈ ਨਾ, ਬਹੁਤ ਸੋਹਣਾ ਬਣਿਆ ਸੀਗਾ ਸੂਟ ਇਹ। ਕਾਫੀ ਦਿਨਾਂ ਬਾਅਦ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸ਼ੇਅਰ ਤਾਂ ਯਾਨੀ ਕਿ ਮੈਂ ਕਰ ਸਕਦੀ ਹਾਂ, ਫਿਰ ਮੈਨੂੰ ਐ ਹੁੰਦਾ ਨਾ ਵੀ ਜ਼ਿਆਦਾ ਮੈਂ ਯਾਨੀ ਕਿ ਆਪਣਾ ਬਲੋਗ ਹੈ ਜਿਹੜਾ ਮੈਂ ਥੋੜ੍ਹਾ ਕੁ ਯਾਨੀ ਕਿ ਸਟੀਚਿੰਗ ਵਾਲਾ ਨਹੀਂ ਮੈਨੇ ਰੱਖਿਆ ਹੋਇਆ ਹੈਗਾ, ਕਿਉਂਕਿ ਫਿਰ ਕਮੈਂਟ ਨਾ ਬਹੁਤ ਜ਼ਿਆਦਾ ਸੱਚੀ ਆਉਂਦੇ ਨੇ ਵੀ ਆਹ ਦੱਸ ਦਿਓ, ਆਹ ਦੱਸ ਦਿਓ। ਫਿਰ ਜੇ ਨਹੀਂ ਦੱਸਦੇ ਹੈਗੇ ਫਿਰ ਗੁੱਸਾ ਹੋ ਜਾਂਦੇ ਨੇ। ਅਗਰ ਜੇ ਦੱਸਦੇ ਆ ਨਾ ਫਿਰ ਸੱਚੀ ਵੀਡੀਓ ਬਣਾਉਣ ਦੇ ਵਿੱਚ ਹੈ ਨਾ, ਕੋਈ ਕਟਿੰਗ ਸ਼ਟਿੰਗ ਦੀ ਵੀਡੀਓ ਜਿਹੜੀ ਹੁੰਦੀ ਉਹ 'ਚ ਬਣਾਉਣ 'ਚ ਨਾ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ। ਇਸ ਕਰਕੇ ਮੈਂ ਨਹੀਂ ਸ਼ੇਅਰ ਕਰਦੀ ਹੈਗੀ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਮੈਂ ਕਰ ਦਿੰਦੀ ਹਾਂ ਡਿਜ਼ਾਈਨਿੰਗ ਦੀ। ਤੇ ਇਹਦੇ ਨਾਲ ਹੈਗੀ ਸੀਗੀ ਸਲਵਾਰ ਕਢਾਈ ਵਾਲੀ, ਮੂਹਰੀਆਂ ਤੇ ਕਢਾਈ ਸੀਗੀ। ਤੇ ਇਹ ਸੂਟ ਚਾਰ ਪੰਜ ਕੁ ਸੀਗੇ ਇਹ ਸੂਟ, ਨਹੀਂ ਤਿੰਨ ਚਾਰ ਸੀਗੇ ਸੂਟ, ਇਹ ਸਿੰਪਲ ਸੀਗੇ। ਇਹਨਾਂ ਨੇ ਕੁਛ ਵੀ ਨਹੀਂ, ਇਹਨਾਂ ਨੇ ਲੈਸ ਲਗਵਾਈ ਸੀਗੀ, ਕਹਿੰਦੇ ਨਹੀਂ ਵੀ ਸਾਡਾ ਬਿਲਕੁਲ ਸਿੰਪਲ ਹੀ ਸੂਟ ਤਿਆਰ ਕਰਨਾ। ਵੈਸੇ ਕਈਆਂ ਨੂੰ ਐ ਹੋ ਜਾਂਦਾ ਥੋੜ੍ਹਾ ਕੁ, ਕਿਉਂਕਿ ਤੁਹਾਨੂੰ ਪਤਾ ਜੇ ਆਪਾਂ ਡਿਜ਼ਾਈਨਿੰਗ ਕਰਾਂਗੇ, ਲੈਸ ਲਗਾਵਾਂਗੇ ਤਾਂ ਰੇਟ ਵੱਧ ਜਾਂਦਾ। ਬਸ ਕਈਆਂ ਆਪਣਾ ਚਲੋ ਜੇਬ ਦੇਖ ਕੇ ਖਰਚਾ ਕਰਦੇ ਨੇ, ਬਹੁਤ ਵਧੀਆ ਗੱਲ ਹੈ, ਹੈ ਨਾ। ਜਿਵੇਂ ਆਪਣਾ ਯਾਨੀ ਕਿ ਜੇਬ ਜੇ ਆਪਣੀ ਇਜਾਜ਼ਤ ਦਿੰਦੀ ਹੈ ਉਵੇਂ ਦਾ ਖਰਚ ਕਰ ਸਕਦੇ ਆਪਣਾ ਖਰਚਾ। ਤੇ ਠੀਕ ਹੈ ਜੀ। ਤੇ ਲਓ ਜੀ, ਇਹ ਸਿੰਪਲ ਸੀਗੇ ਚਾਰ ਪੰਜ ਸੂਟ, ਇਹਨਾਂ ਨੂੰ ਵੀ ਆਪਾਂ ਲਿਫਾਫੇ ਦੇ ਵਿੱਚ ਪੈਕ ਕਰਕੇ ਰੱਖ ਦੇਵਾਂਗੇ ਵੀ ਕਾਫੀ ਦਿਨਾਂ ਦੇ ਬਹੁਤ ਟਾਈਮ ਦੇ ਬਣੇ ਹੋਏ ਨੇ, ਲੈ ਕੇ ਨਹੀਂ ਗਏ ਹੈਗੇ। ਮੈਂ ਕਿਹਾ ਚਲੋ ਜਦੋਂ ਇਹਨਾਂ ਨੂੰ ਟਾਈਮ ਲੱਗਿਆ ਲੈ ਜਾਣਗੇ। ਤੇ ਹੁਣ ਆਪਾਂ ਧਰ ਦਿੰਦੇ ਹਾਂ ਇਹਨਾਂ ਨੂੰ ਲਿਫਾਫੇ ਦੇ ਵਿੱਚ ਪਾ ਕੇ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਆਪਾਂ ਕੱਲ੍ਹ ਨੂੰ ਫਿਰ ਮਿਲਾਂਗੇ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।